ਲੋ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਕਰਦੇ ਹਾਂ ਬਲੌਗ ਸ਼ੁਰੂ। ਤਰੀਕ ਹੈਗੀ ਅੱਜ ਪੰਜ ਤਰੀਕ, ਤੀਜਾ ਮਹੀਨਾ ਤੇ ਦੋ ਹਜ਼ਾਰ ਚੌਵੀ, ਤੇ ਸੂਰਜ ਦੇਵਤਾ ਨਿਕਲਿਆ। ਕੱਲ੍ਹ ਦਾ ਦਿਨ ਵੀ ਬਹੁਤ ਵਧੀਆ ਸੀ ਤੇ ਪਰਸੋਂ ਦਾ ਵੀ। ਤੇ ਇੱਧਰ ਕਣਕਾਂ ਦੇ ਹਾਲ ਤੁਸੀਂ ਦੇਖ ਸਕਦੇ ਹੋ। ਤੇ ਆਹ ਦੌਗੀ ਕੁਝ ਜ਼ਿਆਦਾ ਡਿੱਗੀ ਹੈ ਜੀ, ਬਾਕੀ ਦੌਗੀਆਂ ਛੋਟੀਆਂ ਤੇ ਬਾਕੀ ਬਚਤ ਰਹਿ ਗਈ ਹੈ ਗੜਿਆਂ ਤੋਂ। ਗੜੇ ਇੱਕ ਵਾਰੀ ਆਏ ਸੀਗੇ ਥੋੜ੍ਹੇ ਜਿਹੇ। ਤੇ ਬਾਕੀ ਇੱਧਰਲੇ ਪਾਸੇ ਖੜੀਆਂ ਕਣਕਾਂ, ਥੋੜ੍ਹਾ ਘਣਾ ਹੀ ਹੈ ਜਿਹੜਾ ਥਾਂ ਡਿੱਗਿਆ। ਇੱਧਰ ਤੁਹਾਨੂੰ ਦਿਖਾ ਦੇ ਜਿਹੜਾ ਗਰਾਊਂਡ ਵਾਟਰ ਤੇ ਲੈਵਲ ਹੈ ਵਾਟਰ ਦਾ, ਉਹ ਚੈੱਕ ਕਰੋ। ਲਗਭਗ ਸਾਰਾ ਅੱਠ ਸੱਤ ਇੰਚ ਹੈ ਬਸ, ਇੰਨਾ ਡੂੰਘਾ ਪਾਣੀ ਹੈ ਬਸ ਇੱਥੇ ਦੇ। ਤੇ ਤੁਸੀਂ ਦੇਖ ਸਕਦੇ ਹੋ ਕਣਕਾਂ ਦੇ ਹਾਲ। ਤੇ ਬੱਦਲਵਾਈ ਜੀ ਤੜਕੇ ਸੀਗੀ ਯਾਰ, ਹੁਣ ਦਿਨ ਵਧੀਆ ਨਿਕਲਿਆ। ਦਿਖਾਉਣੇ ਫਿਰ ਅੱਜ ਦਾ ਮਾਹੌਲ ਚਾਲ। ਕਈ ਏਰੀਆ 'ਚ ਬਾਹਲਾ ਨੁਕਸਾਨ, ਜਿਵੇਂ ਜ਼ਿਲ੍ਹਾ ਬਠਿੰਡਾ ਹੋ ਗਿਆ, ਇੱਥੇ ਕੋਈ ਜ਼ਿਆਦਾ ਹੀ ਨੁਕਸਾਨ ਆ ਕਣਕਾਂ ਦਾ, ਪੱਲੇ ਨਹੀਂ ਕੋਈ ਛੱਡਿਆ ਕਣਕਾਂ ਦੇ। ਤੇ ਇੱਧਰ ਆਪਣਾ ਨੀਰਾ, ਇਹ ਆਪਾਂ ਤਾਂ ਬੀਜਿਆ ਸੀਗਾ ਕਿਉਂਕਿ ਇੱਥੇ ਆਪਾਂ ਬੋਰ ਲਾਇਆ, ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਹੀ ਹੋਣਾ। ਤੇ ਇਸੇ ਕਰਕੇ ਇੱਥੇ ਜਮੀ ਬੀਜੀ ਸੀਗੀ। ਇਹ ਦੂਜੀ ਏਰੀ ਦੀ ਫੋਟੋ ਹੀ। ਇੱਥੇ ਲਾਇਆ ਸੀ ਆਪਾਂ ਬੋਰ ਆ ਜਗ੍ਹਾ ਤੇ। ਬਾਕੀ ਕਣਕਾਂ ਦਾ ਐਡਾ ਮਾੜਾ ਹਾਲ ਵੀ ਨਹੀਂ ਇੱਧਰਲੇ ਪਾਸੇ, ਸਹੀ ਹੈ। ਮਤਲਬ ਜਿਵੇਂ ਉਹ ਦੌਗੀ ਡਿੱਗੀ ਆ, ਐ ਆ ਟੇਢੀਆਂ ਜਿਹੀਆਂ ਕਰਤੀਆਂ ਕਣਕਾਂ। ਕਈ ਏਰੀਆ 'ਚ ਕੋਈ ਜ਼ਿਆਦਾ ਨੁਕਸਾਨ ਉੱਥੇ, ਮਤਲਬ ਤੂੜੀ ਬਾਨਾ ਵੀ ਨਹੀਂ ਆਪਾਂ ਕੁਛ ਕਹਿ ਸਕਦੇ, ਦਾਣੇ ਤਾਂ ਕਹਿਣੇ ਕੀ ਆ। ਇੱਧਰ ਤੁਸੀਂ ਦੇਖ ਹੀ ਸਕਦੇ ਹੋ, ਇੱਧਰ ਆਪਣਾ ਕੋਠਾ ਆ ਗਿਆ ਜੀ। ਆ ਉਹੀ ਫੀਟਰ ਆ ਜੀ ਜਿਹੜਾ ਤੁਸੀਂ ਸਟਾਰਟ ਹੁੰਦਾ ਦੇਖਦੇ ਹੁੰਦੇ ਕਿਵੇਂ ਹੁੰਦਾ ਸਟਾਰਟ ਇਹ। ਤੇ ਕਰਦੇ ਆ ਬਲੌਗ the and, ਜੁੜੇ ਰਹੋ ਬਲੌਗ ਦੇ ਨਾਲ ਤੇ ਕਰ ਦਿਓ ਬਲੌਗ ਨੂੰ ਸ਼ੇਅਰ ਦੱਬ ਕੇ।